ਗੱਲਬਾਤ ਆਪਾਂ ਵੱਖ-ਵੱਖ ਮੁੱਦਿਆਂ ਤੇ ਕਰਦੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ ਨਾਲ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ ਜੀ, ਕੀ ਹਾਲ ਚਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਹੱਥ
ਤੇ ਜੀ ਆਇਆਂ ਨੂੰ ਜੀ। ਤੇ ਆਪਾਂ ਗੱਲਬਾਤ ਕੁਝ ਵੱਖ-ਵੱਖ ਮੁੱਦਿਆਂ ਤੇ ਕਰਦੇ ਹਾਂ। ਇੱਕ ਤਾਂ ਜਿਹੜੇ ਮੋਸਟ ਔਨਗੋਇੰਗ ਇਸ਼ੂਸ ਨੇ ਇਸ਼ੂਜ਼ ਨੇ between India and U S A, Trump ਨੇ ਸੈਕੰਡ ਜਿਹੜਾ ਸੈਂਕਸ਼ਨ ਰਸ਼ੀਅਨ ਆਇਲ ਤੇ ਲਾਉਣ ਦੀ ਗੱਲਬਾਤ ਕੀਤੀ ਆ। ਟਰੰਪ ਅਤੇ ਪੁਟਨ ਦੀ ਮੀਟਿੰਗ ਜਿਹੜੀ ਹੋਣੀ ਸੀ, ਉਹਦੀ ਵੀ ਕੋਈ ਹੁਣ ਇੱਕਦਮ ਹੋਣ ਦੀ ਆਸ ਨਹੀਂ ਹੈ। ਬੇਸ਼ੱਕ ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਜਿਹੜੀ ਯੂਕਰੇਨ ਰਸ਼ੀਅਨ ਵਾਰ ਵਾਲਾ ਮੁੱਦਾ ਇੰਟਰਨੈਸ਼ਨਲ ਲੈਵਲ 'ਤੇ ਆ, ਅਤੇ ਗਾਜ਼ਾ ਅਤੇ ਇਜ਼ਰਾਈਲ ਪੀਸ ਪ੍ਰੋਸੈਸ ਹੈ, ਪੀਸ ਟਾਕ ਵੀ ਚੱਲ ਰਹੀ ਹੈ। ਤੋ ਵਰਲਡ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਤੇ ਉਹਦੇ ਮੱਦੇਨਜ਼ਰ ਇੰਡੀਆ ਅਤੇ ਪਾਕਿਸਤਾਨ ਦੀ ਆਪਸੀ ਜਿਹੜੀ ਬਿਆਨਬਾਜ਼ੀ ਆ, ਟੈਨਸ਼ਨ ਵੀ ਆ, ਸਾਊਥ ਏਸ਼ੀਆ ਦੀ ਗੱਲ ਕਰ ਲਓ, ਤਾਲਿਬਾਨ ਨਾਲ ਵੀ ਹੈਂਡਸ਼ੇਕ ਕੀਤਾ ਗਿਆ। ਸੋ ਸਾਰੀਆਂ ਘਟਨਾਵਾਂ 'ਤੇ ਆਪਾਂ ਦੇਖੀਏ ਤੇ ਕਿਉਂਕਿ ਤੁਸੀਂ ਇਸ ਸਾਰੇ ਸਿਨੇਰੀਓ ਨੂੰ, ਸਾਰੀ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਜੀ ਸਿੰਘ ਸਾਹਿਬ?
ਜੀ, ਬਹੁਤ ਵੱਡੀਆਂ ਗੱਲਾਂ ਅੱਜ ਹੋਈਆਂ। ਇੱਕ ਤੁਹਾਨੂੰ ਮੈਂ ਦੱਸ ਦਵਾਂ, ਬੇਸ਼ੱਕ ਤੁਸੀਂ ਕਾਫੀ ਆਊਟਲਾਈਨ ਕੀਤਾ ਵੀ ਆਹ ਗੱਲਾਂ, ਇੱਕ ਗੱਲ ਬਹੁਤ ਵੱਡੀ ਜਿਹੜੀ ਹੋਈ ਆ ਵੀ ਪੰਜ ਸੌ ਸਾਲ ਬਾਅਦ ਜਿਹੜਾ ਇੰਗਲੈਂਡ ਦਾ ਕਿੰਗ ਆ, ਚਾਰਲਸ ਆ, ਜਾਂ ਇੰਗਲੈਂਡ ਦੀ ਮੋਨਾਰਕੀ ਆ, ਉਹ ਰੋਮ ਦੇ ਵਿੱਚ ਪੋਪ ਜਿਹੜਾ ਕੈਥੋਲਿਕ ਚਰਚ ਦਾ ਹੈੱਡ ਆ, ਉਹਨੂੰ ਮਿਲਣ ਲਈ ਗਏ ਆ।
ਹਾਂ ਹਾਂ
ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ 'ਚ ਬਦਲ ਰਹੇ ਹਾਲਾਤਾਂ ਵੱਲ ਨੂੰ ਕਰੇਗੀ। ਖੈਰ, ਜਿਹੜੀ ਗੱਲ ਤੁਸੀਂ ਰੂਸ ਤੇ ਅਮਰੀਕਾ ਦੀ ਕੀਤੀ, ਔਰ ਇਹ ਵੀ ਜਿਹੜੇ ਇਸ ਵੇਲੇ ਪੋਪ ਨੇ, ਇਹ ਪੋਪ ਲੀਓ, ਇਹ ਸ਼ਿਕਾਗੋ ਦੇ ਰਹਿਣ ਵਾਲੇ ਹਨ। ਸੋ ਇਹਨਾਂ ਦਾ ਜਿਹੜਾ ਪਿੱਛੋਂ ਸੰਬੰਧ ਆ ਉਹ ਆਪਣੇ ਅਮਰੀਕਾ ਨਾਲ ਆ, ਔਰ ਜਿਹੜੇ ਕਿੰਗ ਚਾਰਲਸ ਆ, ਇਹ ਇਹਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਜਿਹੜਾ ਵੈਟੀਕਨ ਦੇ ਵਿੱਚ ਗਏ ਨੇ। ਔਰ ਇਹੀ ਤਬਦੀਲੀ ਜਿਹੜਾ ਰਸ਼ੀਆ ਆ, ਇਹ ਬੈਜ਼ੈਂਟਾਈਨ ਬੈਜ਼ਨਾਈਟ ਜਿਹੜੀ ਸੀਗੀ ਐਮਪਾਇਰ, ਉਸ ਤੋਂ ਬਾਅਦ ਇਹ ਕੌਂਸਟੈਂਟਾਈਨ ਜਿਹੜਾ ਆ, ਉੱਥੋਂ ਰੋਮ ਦੀ ਇੱਕ ਅਲੱਗ ਤਰ੍ਹਾਂ ਦੀ, ਜਿੱਦਾਂ ਨਾਟੋ ਨੂੰ ਓਟੈਨ ਲਿਖਿਆ ਜਾਂਦਾ, ਓ ਟੀ ਏ ਐਨ ਪੁੱਠਾ ਕਰਕੇ, ਇਹ ਕੋਡ ਲੈਂਗੁਏਜ ਸੀ। ਸੋ ਜਿਹੜੀ ਇਹ ਆਰਥੋਡਾਕਸ ਕ੍ਰਿਸਚੀਅਨਿਟੀ ਆ, ਆਰਥੋਡਾਕਸ ਗ੍ਰੀਕ ਆਰਥੋਡਾਕਸ ਚਰਚ ਜਿਹੜੀ, ਉਹਨੂੰ ਰਸ਼ੀਆ ਕਰਦਾ ਆ। ਔਰ ਜਿਹੜੀ ਫਰਾਂਸ ਤੇ ਰਸ਼ੀਆ ਦੀ ਪਹਿਲੀਆਂ ਲੜਾਈਆਂ ਸੀ, ਉਹ ਫਰਾਂਸ ਦੇ ਲੋਕਾਂ ਦਾ, ਮਜ਼ਦੂਰਾਂ ਦਾ ਰੈਵੋਲੂਸ਼ਨ ਜਿਹੜਾ ਚਰਚ ਦੇ ਖਿਲਾਫ ਸੀਗਾ, ਤੇ ਜਿਹੜਾ ਜ਼ਾਰ ਸੀ ਉਹ ਚਰਚ 'ਚ ਬਲੀਵ ਕਰਦਾ ਸੀਗਾ, ਉਹਦੀ ਐਕਸੌਨ ਦੇ ਉੱਪਰ ਜਿਹੜੀ ਲੜਾਈ ਸ਼ੁਰੂ ਹੋਈ ਸੀ। ਸੋ ਰਸ਼ੀਆ ਟ੍ਰੈਡੀਸ਼ਨਲੀ ਫੈਮਿਲੀ ਓਰੀਐਂਟਡ ਔਰ ਆਰਥੋਡਾਕਸ ਚਰਚ ਵਾਲਾ ਸੀ, ਔਰ ਇੱਧਰ ਜਿਹੜਾ ਸੀ ਉਹ ਚਰਚ ਦੀ ਖਿਲਾਫਤ ਸੀ। ਚਰਚ ਦੇ ਖਿਲਾਫ ਨਵੀਆਂ ਚਰਚਾਂ ਖੜੀਆਂ ਕਰਨੀਆਂ, ਕਦੀ ਬੈਪਟਿਸਟ, ਕਦੀ ਪ੍ਰੋਟੈਸਟੈਂਟ, ਪ੍ਰੋਟੈਸਟੈਂਟ ਦੀਆਂ ਗਾਂਹ ਡਿਨੋਮੀਨੇਸ਼ਨ ਬਣਾ ਕੇ ਉਹਨਾਂ ਨੂੰ ਕਮਜ਼ੋਰ ਰੱਖਣਾ ਚਰਚ ਨੂੰ, ਔਰ ਰਾਜੇ ਦਾ ਗਲ ਗਲਬਲਾ ਰੱਖ ਆਪਣਾ ਉਹਦੇ 'ਚ ਰੱਖਣਾ, ਠੁੱਕ ਰੱਖਣਾ, ਜਾਂ ਇਹ ਬੜੀ ਇੱਕ ਇਤਿਹਾਸਕ ਗੱਲਾਂ ਜਿਹੜੀਆਂ ਸਾਡੇ ਸਮੇਂ ਦੇ ਵਿੱਚ ਹੋ ਰਹੀਆਂ।
ਜੀ ਜੀ
ਜਿਹੜੀ ਗੱਲਬਾਤ ਹੰਗਰੀ ਬੁਦਾਪੈਸਟ ਦੇ ਵਿੱਚ ਹੋਣੀ ਸੀਗੀ, ਉਹਦੇ ਉੱਤੇ ਜਿਹੜੀ ਪ੍ਰੈਜ਼ੀਡੈਂਟ ਟਰੰਪ ਨੇ ਅੱਜ ਕਹਿ ਤਾ ਵੀ ਉਹ ਵੇਸਟੇਜ ਆਫ ਟਾਈਮ ਆ। ਇਹਦਾ ਮਤਲਬ ਕਿ ਜਿਹੜੀ ਯੂਰਪ ਨੇ ਪੋਜੀਸ਼ਨ ਲਈ ਆ ਕਿ ਯੂਕਰੇਨ ਤੋਂ ਬਿਨਾਂ ਰੂਸ ਤੇ ਅਮਰੀਕਾ ਕੁਝ ਡਿਸਾਈਡ ਨਹੀਂ ਕਰ ਸਕਦੇ, ਪਰ ਵੈਸਟਰਨ ਯੂਰਪ ਦੇ ਨਾਲੋਂ ਕੋਈ ਇਸ ਗੱਲ ਨੂੰ ਸਮਝਦਾ ਨਹੀਂਗਾ ਕਿ ਦੁਨੀਆ ਦੇ ਵਿੱਚ ਹਮੇਸ਼ਾ ਤਾਕਤਵਰ ਅੰਪਾਇਰਸ ਹੀ ਛੋਟੀਆਂ ਅੰਪਾਇਰਸ ਦਾ ਫੈਸਲਾ ਕਰਦੀਆਂ ਰਹੀਆਂ। ਔਰ ਇਸੇ ਤਰ੍ਹਾਂ ਨਾਲ ਯੂਰਪ ਦੇ ਵਿੱਚ ਵੀ ਇੰਗਲੈਂਡ, ਫਰਾਂਸ ਤੇ ਜਰਮਨੀ ਜਿਹੜੀਆਂ ਛੋਟੀਆਂ ਅੰਪਾਇਰਸ, ਬਾਕੀ ਜਿਹੜੀਆਂ ਉੱਥੇ ਬਲਗਾਰੀਆ, ਬਲਗੂਰੀਆ ਜਿਹੜੇ ਛੋਟੇ ਛੋਟੇ ਆ, ਉਹਨਾਂ ਦੇ ਨਾਲ ਉਹਨਾਂ ਦੀ ਭਾਵੇਂ ਉਹ 'ਚ ਪੁਰਤਗਾਲ ਵੀ ਹੋਵੇ, ਔਰ ਸਪੇਨ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਅੰਪਾਇਰ ਸੀਗੀ, ਜਿਹੜਾ ਸਾਊਥ ਅਮਰੀਕਾ ਸਾਰਾ ਸਪੈਨਿਸ਼ ਆ। ਸੋ ਇਹ ਹਮੇਸ਼ਾ ਹੀ ਇਦਾਂ ਹੁੰਦਾ ਆਇਆ, ਲੇਕਿਨ ਕਿਸੇ ਵੀ ਤਰ੍ਹਾਂ ਦੇ ਨਾਲ ਉਹਨਾਂ ਨੇ ਅੱਜ ਪਰਸਿਊ ਕੀਤਾ ਇਸ ਗੱਲ ਨੂੰ ਕਿ ਰਸ਼ੀਆ ਦੇ ਨਾਲ ਐਟ the moment ਜਿਹੜੀ ਆ ਉਹ ਪਹਿਲਾਂ ਸੀ ਐਨ ਐਨ ਨੇ ਕਿਹਾ ਸੀ ਕੈਂਸਲ ਆ, ਹਾਲਾਂਕਿ ਪ੍ਰੈਜ਼ੀਡੈਂਟ ਟਰੰਪ ਵੱਲੋਂ ਨਹੀਂ ਕਿਹਾ ਗਿਆ ਸੀਗਾ, ਰਸ਼ੀਆ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਇਹ ਫੇਕ ਨਿਊਜ਼ ਆ, ਪਰ ਅੱਜ ਪ੍ਰੈਜ਼ੀਡੈਂਟ ਟਰੰਪ ਨੇ ਇਹਨੂੰ ਰਿਐਲਿਟੀ ਕਹਿ ਦਿੱਤਾ।
ਹੂੰ ਹੂੰ
ਸੋ ਇਹਦੇ ਨਾਲ ਹੀ ਤੁਸੀਂ ਦੇਖੋਗੇ ਕਿ ਜਿਹੜਾ ਅਮਰੀਕਾ ਦੀ ਵੀ ਡੋਮੈਸਟਿਕ ਪੋਲਿਟਿਕਸ ਆ, ਜਿਹਦੇ ਵਿੱਚ ਸੱਤ ਮਿਲੀਅਨ ਬੰਦਿਆਂ ਨੇ ਆ ਕੇ ਨੋ ਕਿੰਗ ਦਾ ਨਾਰਾ ਦਿੱਤਾ, ਇਹਦਾ ਵੀ ਜੋ ਐਂਡ ਰਿਜ਼ਲਟ ਹੋਏਗਾ ਸਾਰੀ ਦੁਨੀਆ ਤੇ ਇਹਦੇ ਅਸਰ ਹੋਏਗਾ। ਔਰ ਜਿਹੜੀ ਧਰਮ ਦੇ ਖਿਲਾਫ ਜਿਹੜੀ ਬਹੁਤ ਵੱਡੀ ਇੱਕ ਇੱਕ ਨਾਰਾ ਦਿੱਤਾ ਜਾਂਦਾ ਸੀ ਵੀ ਧਰਮ ਤਾਂ ਹੈ ਹੀ ਨਹੀਂ, ਧਰਮ ਤੋਂ ਬਗੈਰ, ਤੁਸੀਂ ਦੇਖੋਗੇ ਇਹ ਵੀ ਲੋਕ ਇਦਾਂ ਹੀ ਰੱਟ ਲੈਣਗੇ, ਇਹਨਾਂ ਲੋਕਾਂ ਦਾ ਦਿੱਤਾ ਹੁਣ ਨਵਾਂ ਨਾਰਾ।
ਹੂੰ ਹੂੰ
ਸੋ ਜਿਹੜੀ ਇਸ ਵੇਲੇ ਹਾਲਾਤ ਭਾਜੀ ਇਹ ਆ ਵੀ ਪਿਊਟਿਨ ਨੇ ਜਿਹੜਾ ਬਾਸਟਰਡ ਬੇਬੀ ਕਿਲਰਸ ਕਿਹਾ, ਇਹ ਕਿਹਨੂੰ ਕਿਹਾ ਇਹ ਹਾਲੇ ਤੱਕ ਕਲੈਰਿਟੀ ਨਹੀਂ ਆ ਸਕੀ, ਲੇਕਿਨ ਉਹ ਕਹਿ ਚੁੱਕੇ, ਇਹ ਗੱਲ ਉਹ ਔਨ ਰਿਕਾਰਡ ਕਹਿ ਚੁੱਕੇ ਆ। ਸੋ ਹੁਣ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਜ਼ਾ ਦੀ ਵੀ ਗੱਲਬਾਤ ਆ ਉਹ ਵੀ ਜਿਹੜੀ ਆ ਕਾਫੀ ਹਿੱਲ ਚੁੱਕੀ ਆ, ਕਿਉਂਕਿ ਪ੍ਰਾਈਮ ਮਿਨਿਸਟਰ ਨੇਤਨਯਾਹੂ ਕਿਸੇ ਵੀ ਅਕੋਰਡ ਨੂੰ ਮੰਨਣ ਨੂੰ ਤਿਆਰ ਨਹੀਂ ਆ, ਔਰ ਉਹ ਲਗਾਤਾਰ ਮੇਰੇ ਖਿਆਲ ਚਾਲੀ ਪੰਜਾਹ ਜਾਂ ਚਾਰ ਪੰਜ ਸੌ ਫਲਸਤੀਨੀ ਹੋਰ ਉੱਥੇ ਮਾਰਿਆ ਗਿਆ ਆ। ਸੋ ਜਿਹੜੇ ਹਾਲਾਤ ਦੁਨੀਆ ਦੇ ਇਦਾਂ ਲੱਗ ਰਹੇ ਸੀ ਵੀ ਕਿਸੇ ਸੈਟਲਮੈਂਟ ਵਾਲੀ ਸਾਈਡ ਨੂੰ ਜਾ ਰਹੇ ਆ, ਉਹ ਆਲ ਦੀ ਸਡਨ ਜਿਹੜੇ ਆ ਦੁਬਾਰਾ ਜੰਗ ਵੱਲ ਨੂੰ ਹੀ ਜਾ ਰਹੇ ਆ। ਜਿਹੜੀ ਆ ਕੈਂਸਲ ਵੀ ਹੋਣੀ ਸਮਿਟ ਬੁਡਾਪੈਸਟ ਦੀ, ਇਹਦਾ ਵੀ ਮਤਲਬ ਇਹੀ ਆ ਵੀ ਜੰਗ ਦੇ ਮੈਦਾਨ ਦੇ ਵਿੱਚ ਹੀ ਫੈਸਲਾ ਕਰਨਾ ਚਾਹੁੰਦੇ ਆ।
ਹੂੰ ਹੂੰ
ਤੇ ਫਿਰ ਜੇ ਇਹ ਗੱਲ ਆ ਤਾਂ ਫਿਰ ਮੇਰਾ ਖਿਆਲ ਜੰਗ 'ਚ ਹੀ ਫੈਸਲਾ ਹੋਏਗਾ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਆਪਾਂ ਦੋ ਤਿੰਨ ਹੋਰ ਇੰਟਰਨੈਸ਼ਨਲ ਖਬਰਾਂ 'ਤੇ ਵੀ ਝਾਤ ਮਾਰਦੇ ਹਾਂ। ਸਾਡੀ ਬੇਨਤੀ ਹੈ ਕਿ ਸਾਡਾ YouTube channel ਉਹ ਹੈ ਅੱਜ ਦੀ ਆਵਾਜ਼ Toronto, I P T V channel ਤੁਸੀਂ ਵੱਖ-ਵੱਖ ਜਿਵੇਂ ਦੇਖ ਸਕਦੇ ਹੋ, ਵੱਖੋ ਵੱਖਰੇ ਤੁਹਾਡੇ ਜਿਹੜੇ ਸਰਵਰ ਹੋ ਸਕਦੇ ਨੇ, ਜਿਵੇਂ ਗੋਲਡ ਆ ਉੱਥੇ ਟਵੰਟੀ ਨਾਈਨ ਟੈਨ ਆ, ਫੋਰ ਕੇ ਸਮਾਰਟ ਆ ਉੱਥੇ ਥਰਟੀ ਟੂ ਟੈਨ ਨੰਬਰ ਆ ਸਾਡਾ। ਫੇਸਬੁੱਕ 'ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਅੱਜ ਦੀ ਆਵਾਜ਼ ਟੀ ਵੀ, ਰੰਬਲਸ 'ਤੇ ਜਾ ਕੇ ਦੇਖ ਸਕਦੇ ਹੋ, ਇੰਸਟਾਗ੍ਰਾਮ 'ਤੇ। ਅਸੀਂ ਬਹੁਤ ਜਗ੍ਹਾ ਆ ਰਹੇ ਹਾਂ, ਅਸੀਂ ਬਹੁਤ ਜਗ੍ਹਾ ਆ ਰਹੇ ਹਾਂ, ਪਰ ਸਿਸਟਮ ਨੇ ਕੋਈ ਕਸਰ ਨਹੀਂ ਛੱਡੀ ਇਸ ਆਵਾਜ਼ ਨੂੰ ਬੰਦ ਕਰਾਉਣ ਦੀ। ਖੈਰ, ਜਿੰਨੇ ਜੋਗੇ ਹਾਂ ਆਪਾਂ ਨੂੰ ਕਰਨਾ ਚਾਹੀਦਾ। ਤੁਸੀਂ ਇਹਨਾਂ ਚੀਜ਼ਾਂ ਨੂੰ ਸ਼ੇਅਰ ਕਰੋ। ਸਾਡਾ ਐਂਡਰੋਇਡ 'ਤੇ ਐਪ ਹੈ ਅੱਜ ਦੀ ਆਵਾਜ਼ T V, A J J D I A W A Z T V, ਅੱਜ ਦੀ ਆਵਾਜ਼ ਟੀ ਵੀ, ਤੁਸੀਂ ਉਹਨੂੰ ਵੀ ਡਾਊਨਲੋਡ ਕਰ ਸਕਦੇ ਹੋ। ਅਸੀਂ ਕੋਈ ਬਹੁਤ ਵ- ਬਹੁਤ ਵੱਡਾ ਵਾਅਦਾ ਜਾਂ ਦਾਅਵਾ ਨਹੀਂ ਕਰਦੇ ਕਿ ਅਸੀਂ ਇੱਕ ਬਹੁਤ ਵੱਡਾ ਚੈਨਲ ਹਾਂ, ਅਸੀਂ ਬਹੁਤ ਵੱਡੀਆਂ ਗੱਲਾਂ ਬਾਤਾਂ ਕਰ ਰਹੇ ਹਾਂ। ਖੈਰ, ਅਸੀਂ ਉਹੀ ਕਰ ਰਹੇ ਹਾਂ ਜੋ ਕੁਝ ਤੁਸੀਂ ਸੁਣਦੇ ਵਿਚਾਰਦੇ, ਪਰ ਕਿ ਬਹੁਤੀ ਵਾਰੀ ਆਪਣੇ ਮੀਡੀਏ 'ਚ, ਆਪਣੇ ਲੋਕਾਂ 'ਚ ਗੱਲਾਂ ਬਾਤਾਂ ਹੁੰਦੀਆਂ ਨੇ। ਜਿਹੜੇ ਕਰਦੇ ਨੇ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਕਰਨ ਦੀ ਬੇਨਤੀ ਹੈ। ਸਰਦਾਰ ਭੁਪਿੰਦਰ ਸਿੰਘ ਜੀ, ਜੇ ਆਪਾਂ ਨਿਗਾਹ ਮਾਰੀਏ ਟ੍ਰਿਬਿਊਨ ਅਖਬਾਰ ਦੀ ਹੈਡਲਾਈਨ ਆ, no no bilateral with Trumps as a Modi to skip Asian ਜਿਹੜਾ ਮੀਟਿੰਗ ਆ ਉੱਥੇ ਸਕਿਪ ਹੋਏਗੀ, ਪਰ ਟਰੰਪ ਨੇ ਚੀਨ ਦੇ ਨਾਲ ਮੁਲਾਕਾਤ ਐਂਡ ਆਫ ਅਕਤੂਬਰ ਹੋਏਗੀ ਚੀਨ ਦੇ ਪ੍ਰੈਜ਼ੀਡੈਂਟ ਦੇ ਨਾਲ। ਦੂਜੇ ਪਾਸੇ ਇੰਡੀਆ ਦੀ ਟ੍ਰਿਬਿਊਨ ਦੀ ਖਬਰ ਹੈ ਕਿ India faces threat as U S sanction to Russian oil, ਦੂਜਾ ਸੈਂਕਸ਼ਨ ਵੀ ਲੱਗਣ ਜਾ ਰਿਹਾ। ਸੋ ਹਾਲਾਤ ਬੜੇ ਕਹਿ ਲਓ ਕੰਪਲਿਕੇਟਡ ਹੋ ਰਹੇ ਨੇ, ਬੜੇ ਖਤਰਨਾਕ ਵੀ ਹੋ ਰਹੇ ਨੇ, ਸੌਖੇ ਵੀ ਹੋ ਸਕਦੇ ਨੇ। ਸੋ ਟੈਨਸ਼ਨ ਵੱਧ ਵੀ ਰਹੀ, ਟੈਨਸ਼ਨ ਘੱਟ ਵੀ ਸਕਦੀ ਹੈ। ਇਹਨਾਂ ਗੱਲਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕੋਈ ਮੋਦੀ ਦੇ ਟਰੰਪ ਦੀ ਮੀਟਿੰਗ ਨਹੀਂ ਹੋਣ ਜਾ ਰਹੀ ਏਸ਼ੀਅਨ ਮੀਟ ਮੀਟ ਦੇ ਵਿੱਚ, ਇੰਡੀਆ ਤੇ ਸੈਂਕਸ਼ਨ ਹੋਰ ਲੱਗਣਗੇ, ਇਹ ਗੱਲਾਂ ਬਾਤਾਂ ਵੀ ਹੋ ਰਹੀਆਂ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ,
ਜਿਹੜੀ ਖਬਰਾਂ ਦੇ ਵਿੱਚ, ਕਿਉਂਕਿ ਆਪਾਂ ਤਾਂ ਕੋਈ ਸਟੇਟ ਦੇ ਸਾਡੇ ਕੋਲ ਐਲੀਮੈਂਟ ਹੈ ਨਹੀਂ, ਅਸੀਂ ਤਾਂ ਖਬਰਾਂ ਸੁਣ ਕੇ ਜਿਹੜੇ ਉਹ ਨੈਰੇਟਿਵ ਇਸ ਤਰ੍ਹਾਂ ਲੱਗ ਰਿਹਾ ਕਿ ਅਮਰੀਕਾ ਦੇ ਜਿਹੜੀ ਸਾਊਥ ਚਾਈਨਾ ਮਾਰਨਿੰਗ ਪੋਸਟ ਆ, ਉਹਨੇ ਕਿਹਾ ਕਿ ਭਾਰਤ ਨੇ ਸਾਊਥ ਕੋਰੀਆ ਦੀ ਪੂਸਾਨ ਪੋਰਟ ਦੇ ਉੱਪਰ ਐਕਸਰਸਾਈਜ਼ ਕੀਤੀ, ਨੇਵਲ ਡਰਿਲ, ਇੱਕ ਭਾਰਤੀ ਫਰਿਗੇਟ ਦੇ ਨਾਲ ਰਲ ਕੇ ਸਾਊਥ ਕੋਰੀਆ ਦੇ ਵਿੱਚ।
ਹਾਂ।
ਔਰ ਜਾਪਾਨ ਤੇ ਆਸਟ੍ਰੇਲੀਆ ਦੇ ਨਾਲ ਵੀ ਭਾਰਤ ਜਿਹੜਾ ਉਹ ਕਹਿੰਦੇ ਵੀ ਅਮਰੀਕਾ ਕਿਉਂਕਿ ਨਿਕਲਣਾ ਚਾਹ ਰਿਹਾ, ਆਪਣੀਆਂ ਵੱਡੀਆਂ ਜਿਹੜੀਆਂ ਡਿਪਲੋਇਮੈਂਟਸ ਆ ਉਹਨਾਂ ਨੂੰ ਘਟਾਉਣਾ ਚਾਹ ਰਿਹਾ। ਫੌਜੀ ਡਿਪਲੋਇਮੈਂਟ ਹਮੇਸ਼ਾ ਮਕਸਦ ਨਾਲ ਕੀਤੀ ਜਾਂਦੀ ਆ। ਜਿਹੜੇ ਵੀ ਫੌਜੀ ਛਾਉਣੀ ਜੇ ਪਿਸ਼ਾਵਰ 'ਚ, ਖੈਬਰ 'ਚ ਹਰੀ ਸਿੰਘ ਨਲਵੇ ਹੋਣੀ ਬੈਠੇ ਸੀ, ਉਹਦਾ ਮਕਸਦ ਸੀ। ਸੋ ਜਿਹੜੀਆਂ ਛਾਉਣੀਆਂ ਚੱਕੇਗਾ ਜਦੋਂ ਆਪਣਾ ਅਮਰੀਕਾ ਉੱਥੋਂ, ਤੇ ਚੀਨ ਦੀ ਅਖਬਾਰ ਦੇ ਮੁਤਾਬਕ ਜਿਹੜਾ ਭਾਰਤ ਆ ਉਹ ਨਵੇਂ ਮੁਲਕਾਂ ਦੇ ਨਾਲ ਇੰਡੋ ਪੈਸੀਫਿਕ ਦੇ ਵਿੱਚ ਚੀਨ ਨੂੰ ਕੰਟੇਨ ਕਰਨ ਦੀ ਕੋਸ਼ਿਸ਼ ਕਰੇਗਾ। ਇਹ ਗੱਲ ਯਾਦ ਰੱਖਿਓ, ਜੇ ਭਾਰਤ ਇਸ ਪਾਲਿਸੀ ਦੇ ਉੱਤੇ ਪੈਰ ਚੱਕੇਗਾ ਤਾਂ ਚੀਨ ਗਿੱਟੇ ਤੇ ਮਾਰੇਗਾ ਜ਼ਰੂਰ। ਇਹ ਮੇਰੀ ਗੱਲ ਤੁਹਾਡੇ ਪ੍ਰੋਗਰਾਮ ਤੇ। ਦੂਸਰੀ ਗੱਲ ਇਹ ਆ ਵੀ ਜਿਹੜੀ ਇਸ ਵੇਲੇ ਜਿਹੜੇ ਲੋਕ ਇਹ ਸੋਚ ਰਹੇ ਆ ਕਿ ਜਿਹੜਾ ਭਾਰਤ, ਜਿਸ ਤਰ੍ਹਾਂ ਮੈਨੂੰ ਇਹ ਮੇਰਾ ਕੰਜੰਕਚਰ ਆ ਕਿ ਭਾਰਤ ਅਮਰੀਕਾ ਦਾ ਇੱਕ ਡਰਾਮਾ ਜਿਹੜਾ ਚੱਲ ਰਿਹਾ ਆ, ਜਿਹਦੇ ਵਿੱਚ ਅਮਰੀਕਾ ਇਹ ਸ਼ੋਅ ਕਰ ਰਿਹਾ ਕਿ ਭਾਰਤ ਮੇਰੇ ਕੰਟਰੋਲ 'ਚ ਨਹੀਂਗਾ ਜਾਂ ਭਾਰਤ ਜਿਹੜਾ ਆਪਣੀ ਤੇਲ ਤੂਲ ਲੈਣ ਦੀ ਗੱਲਬਾਤ ਆ, ਮੈਂ ਨਹੀਂ ਮੰਨਦਾ ਵੀ ਇਹ ਭਾਰਤ ਇੰਡੀਪੈਂਡੈਂਟਲੀ ਕਰ ਰਿਹਾ। ਪਰ ਜੇ ਕੁਝ ਵੀ ਗੱਲ ਆ, ਦੇਖੋ ਅਸੀਂ ਤਾਂ ਆਪਣਾ ਇਹਦੇ 'ਚ ਹੰਚ ਦੱਸ ਰਹੇ ਆ, ਤਾਂ ਫਿਰ ਇਹ ਕੋਸ਼ਿਸ਼ ਆ ਕਿਉਂਕਿ ਜੇ ਅਮਰੀਕਾ ਦੇ ਨਾਲ ਭਾਰਤ ਖੁੱਲ੍ਹ ਕੇ ਲੜੇਗਾ ਚੀਨ ਦੇ ਨਾਲ, ਸੌਰੀ ਚੀਨ ਦੇ ਖਿਲਾਫ ਪਾਲਿਸੀ ਵਿੱਚ ਹਿੱਸਾ ਪਾਏਗਾ, ਤਾਂ ਫਿਰ ਇੱਕ ਗੱਲ ਜ਼ਰੂਰ ਯਾਦ ਰੱਖਣ ਸਰੋਤੇ ਕਿ ਚੀਨ ਭਾਰਤ ਨੂੰ ਜਿਸ ਤਰ੍ਹਾਂ ਬਾਹਠ ਵਿੱਚ ਕੀਤਾ ਉਸ ਤਰ੍ਹਾਂ ਕਰੇਗਾ। ਸੋ ਭਾਰਤ ਇਹ ਸ਼ੋਅ ਕਰਨਾ ਚਾਹੁੰਦਾ ਕਿ ਅਮਰੀਕਾ ਤੋਂ ਬਗੈਰ ਮੈਂ ਚੀਨ ਦੇ ਖਿਲਾਫ ਪਾਲਿਸੀ ਕਰ ਰਿਹਾ, ਜਿਹਦੇ ਨਾਲ ਚੀਨ ਇਸ ਗੱਲ ਵਿੱਚ ਸੋਚੇ ਵੀ ਯਾਰ ਇਹ ਤਾਂ ਭਾਰਤ ਨਾਲ ਤਾਂ ਭਾਰਤ ਚੀਨ ਕਰਕੇ ਨਹੀਂ ਆਪਣੀ ਸੋਵਰਨ ਪਾਲਿਸੀ ਫੋਲੋ ਕਰ ਰਿਹਾ, ਪਰ ਇਹ ਚੀਨ ਦਾ ਵੀ ਭੁਲੇਖਾ ਹੋਏਗਾ। ਜਿਹੜੀ ਗੱਲ ਤੁਸੀਂ ਕੀਤੀ ਸੀਗੀ ਮਲੇਸ਼ੀਆ ਜਾਂ ਮੇਰੇ ਖਿਆਲ ਇੰਡੋਨੇਸ਼ੀਆ 'ਚ ਮੀਟਿੰਗ ਜਿੱਥੇ ਪ੍ਰੈਜ਼ੀਡੈਂਟ ਟਰੰਪ ਜਾ ਰਹੇ ਆ, ਟਰੰਪ ਜੀ ਸੈਵਨ ਦੀ ਮੀਟਿੰਗ ਜਿਹੜੀ ਕੋਨਾਸਕਸ ਵਿੱਚ ਹੋਈ ਸੀ ਕੈਲਗਰੀ ਦੇ ਵਿੱਚ, ਉੱਥੇ ਵੀ ਕੋਕਨਾਸਕਸ ਮੇਰਾ ਖਿਆਲ ਉਹਦਾ ਨਾਂ ਸੀਗਾ, ਇਹ ਟਰੰਪ ਚਲੇ ਗਿਆ ਸੀਗਾ ਤੇ ਮੋਦੀ ਆਇਆ ਸੀਗਾ। ਸੋ ਹੁਣ ਵੀ ਮੋਦੀ ਏਸ਼ੀਅਨ ਦੇ ਵਿੱਚ ਨਹੀਂ ਜਾ ਰਿਹਾ, ਵਰਚੁਅਲ ਮੀਟਿੰਗ ਤੇ ਕਰ ਰਿਹਾ ਆ। ਜਿਹੜੀ ਸਿਗਨਲਿੰਗ ਆ, ਜਿਹੜੀ ਬਾਡੀ ਸਿਗਨਲਿੰਗ ਇਹ ਆ ਵੀ ਅਸੀਂ ਅਮਰੀਕਾ ਦੇ ਨਾਲ ਅਲਾਈਨਡ ਨਹੀਂ ਹੈਗੇ ਸਾਡੇ ਇੰਟਰਸਟ, ਪਰ ਮੈਂ ਇਹਦੇ ਨਾਲ ਐਗਰੀ ਨਹੀਂ ਕਰਦਾ। ਮੈਂ ਤੁਹਾਡੇ ਪ੍ਰੋਗਰਾਮ ਤੇ ਆਪਣੀ ਇੱਕ ਰਿਪੋਰਟਰ ਹੀ ਆ, ਮੈਨੂੰ ਲੱਗਦਾ ਵੀ ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਆ ਕਿ ਜਿਹੜੇ ਟਰੰਪ ਦੀ
ਹੂੰ ਇਹ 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 ਭੁਲੇਖਾ ਚੀਨ ਨੂੰ ਇੰਡੀਆ ਪਾ ਰਿਹਾ ਜਾਂ ਫਿਰ ਇਹ ਭੁਲੇਖਾ ਪਵਾਇਆ ਜਾ ਰਿਹਾ, ਜਾਂ ਫਿਰ ਇੰਡੀਆ ਚੀਨ ਦੇ ਮੁਕਾਬਲੇ ਖੜ੍ਹਨ ਜੋਗਾ ਨਹੀਂ, ਪਾਕਿਸਤਾਨ ਦੇ ਖਿਲਾਫ ਬੜੀਆਂ ਬੜਕਾਂ ਮਾਰੀਆਂ ਜਾ ਰਹੀਆਂ ਨੇ? ਹਾਂਜੀ
ਬਿਲਕੁਲ ਜਿੱਦਾਂ ਟੈਲਿਸਟ ਦਾ ਬੰਦਾ ਫੜ ਹੋਇਆ ਸਾਊਥ ਏਸ਼ੀਆ ਦਾ ਚਾਈਨਾ ਸਪੈਸ਼ਲਿਸਟ, ਉਹਦਾ ਵੀ ਇਹ ਇੱਕ ਅਖਬਾਰ ਦੇ ਵਿੱਚ ਬਿਆਨ ਸੀਗਾ ਕਿ ਭਾਰਤ ਕਦੀ ਵੀ ਚੀਨ ਦੇ ਖਿਲਾਫ ਵੈਸਟ ਲਈ ਉਹ ਕੰਮ ਨਹੀਂ ਕਰ ਸਕਿਆ ਜੋ ਯੂਕਰੇਨ ਨੇ ਰਸ਼ੀਆ ਦੇ ਖਿਲਾਫ ਕੀਤਾ। ਸੋ ਅਮਰੀਕਾ ਦਾ ਦਾਅਵਾ ਇਹ ਆ ਕਿ ਜੇ ਯੂਕਰੇਨ ਨੇ ਆਪਣੇ ਸਤਾਰਾਂ ਲੱਖ ਬੰਦਾ ਮਰਾਇਆ ਤੇ ਹਾਲੇ ਵੀ ਮਰ ਰਹੇ ਆ, ਤੇ ਭਾਰਤ ਕਿਉਂ ਨਹੀਂ ਮਨਾਉਂਦਾ ਮਰਾਉਂਦਾ? ਸੋ ਭਾਰਤ ਦੇ ਮੇਜਰ ਜਨਰਲ ਰਿਟਾਇਰਡ ਦਿਆਲ ਨੇ ਕਿਹਾ ਕਿ ਅਸੀਂ ਇੱਕ ਹਜ਼ਾਰ ਸਾਲ ਦੀ ਜਿਹੜੀ ਗੁਲਾਮੀ ਆ ਉਹਨਾਂ ਹਾਲਾਤਾਂ ਵਿੱਚ ਚੱਲ ਜਾਵਾਂਗੇ, ਫੌਜ ਭੰਨ ਸਿੱਟੇਗਾ ਜਿਹੜੀ ਇੰਗਲੈਂਡ ਨੇ ਸਾਨੂੰ ਦਿੱਤੀ ਆ। ਇਹ ਮੈਂ ਤੁਹਾਡੇ ਪ੍ਰੋਗਰਾਮ ਤੇ ਕਹਿਣਾ ਵੀ ਜੇ ਚੀਨ ਨਾਲ ਇਦਾਂ ਦੀ ਗੱਲਬਾਤ ਹੋਏਗੀ ਤਾਂ ਹੋਣੀ ਚਾਹੀਦੀ ਹੈ, ਕਿਉਂਕਿ ਚੀਨ ਦੇ ਨਾਲ ਫੀਮ ਔਰ ਚੀਨ ਦੇ ਉੱਤੇ ਹਮਲੇ ਵਿੱਚ ਭਾਰਤ ਦਾ ਵੀ ਸਲੇਵ ਬਣ ਕੇ ਬੜਾ ਵੱਡਾ ਯੋਗਦਾਨ ਸੀਗਾ। ਬਹੁਤ ਵੱਡੀ ਸਲੇਵਰੀ ਜਿਹੜੀ ਆ ਉਹ ਦੁਨੀਆ 'ਚ ਕਿਸੇ ਨੇ ਕੀਤੀ ਨਹੀਂ ਹੋਣੀ।
ਜੀ।
ਸੋ ਜਿਹੜੀ ਮੈਂ ਵਾਪਸ ਆਉਣਾ ਇਸ ਗੱਲ ਤੇ ਕਿ ਇਹ ਜਿਹੜੀ ਤੁਸੀਂ ਕਿਹਾ ਕੋਸ਼ਿਸ਼ ਆ, ਇਹ ਇੱਕ ਪ੍ਰਟੈਂਸ਼ਨ ਹੋ ਰਹੀ ਆ ਵੀ ਦਿਖਾਉਣ ਦੀ ਕੋਸ਼ਿਸ਼ ਚੀਨ ਨੂੰ ਵੀ ਸਾਡੀ ਜੀ ਅਸੀਂ ਵੀ ਇੱਕ ਮੁਲਕ ਆ, ਅਸੀਂ ਅਮਰੀਕਾ ਤੋਂ ਨਹੀਂ ਡਰਦੇ, ਅਸੀਂ ਤੁਹਾਡੇ ਨਾਲ ਵੀ ਪੰਗਾ ਲਿਆ। ਗੱਲ ਅਸਲ ਇਹ ਆ।
ਆਹਾ ਹਾ, ਵਾਹ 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 ਵਾਹ।
ਹਾਂਜੀ ਹਾਂਜੀ
ਦੇਖੋ, ਸਾਡੀ ਤਾਂ ਭਾਈ ਬੇਨਤੀ ਆ, ਆਪਣਾ ਤਾਂ ਇੱਕ ਛੋਟਾ ਜਿਹਾ ਪ੍ਰੋਗਰਾਮ ਆ, ਜਿਹੜੇ ਭਾਰਤ ਨੂੰ, ਇੰਡੀਆ ਨੂੰ, ਹਿੰਦੁਸਤਾਨ ਨੂੰ ਬਹੁਤ ਪ੍ਰੇਮ ਕਰਦੇ ਨੇ, ਪ੍ਰੇਮੀ ਨੇ, ਸਾਡੀਆਂ ਗੱਲਾਂ ਬਾਤਾਂ ਸ਼ਾਇਦ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ ਹੋਣੀਆਂ, ਕੋਈ ਗੱਲ ਨਹੀਂ। ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੈ ਹਿੰਦ ਜੈ ਹਿੰਦ ਬਹੁਤ ਹੁੰਦੀ ਆ। ਤੁਹਾਡੇ ਬਹੁਤ ਸਾਰੇ ਚੈਨਲ ਚੱਲਦੇ ਨੇ, ਤੁਸੀਂ ਸੋਸ਼ਲ ਮੀਡੀਆ 'ਤੇ ਬੜਾ ਗਾਹ ਪਾਇਆ ਹੁੰਦਾ, ਕੋਈ ਗੱਲ ਨਹੀਂ। ਆਪਾਂ ਹੁਣ ਕੈਨੇਡਾ ਦੀ ਗੱਲਬਾਤ ਵੀ ਕਰਦੇ ਹਾਂ। ਆਹ ਗੱਲਾਂ ਜਿਹੜੀਆਂ ਨੇ ਸਾਨੂੰ ਖੋਲ੍ਹ ਕੇ ਜਿੰਨਾ ਕੁ ਕਰਨੀਆਂ ਚਾਹੀਦੀਆਂ ਨੇ ਕਰਨ ਦੀ ਲੋੜ ਆ। ਅਤੇ ਭਾਰਤ ਪਾਕਿਸਤਾਨ, ਪੰਜਾਬ ਪੰਜਾਬ ਨਹੀਂ ਚਾਹੁੰਦਾ ਜੰਗ। ਜਦੋਂ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਹੀ ਵੰਡਿਆ ਗਿਆ, ਪੰਜਾਬ ਹੀ ਵੱਢਿਆ ਗਿਆ, ਪੰਜਾਬ ਦੇ ਲੋਕ ਹਰ ਧਰਮ ਦੇ ਬੰਦੇ ਨਾਲ ਰਹਿ ਸਕਦੇ ਨੇ। ਸਾਡਾ ਤਾਂ ਗੁਰੂ ਗ੍ਰੰਥ ਸਾਹਿਬ ਬਹੁਤ ਵੱਡੀ ਦੇਣ ਆ, ਭਗਤ ਜੈਦੇਵ ਮਹਾਰਾਜ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਜਿਹੜੀ ਗਿਆਰ੍ਹਵੀਂ ਸਦੀ ਦੇ, ਹਾਂਜੀ, ਅਤੇ ਉਹ ਉਹ ਗਿਆਰਾਂ ਸੌ ਤਿਹੱਤਰ ਦੀ ਮੇਰੇ ਖਿਆਲ 'ਚ ਗੱਲ ਹੈ ਬੱਚਿਆਂ ਦੀ, ਉਹਨਾਂ ਦਾ ਜਨਮ ਦਿਨ ਹੈ। ਅਤੇ ਉਸ ਤੋਂ ਬਾਅਦ ਬਾਬਾ ਫਰੀਦ ਸਾਹਿਬ, ਹਾਂਜੀ, ਉਸ ਤੋਂ ਬਾਅਦ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ। ਸਾਡਾ ਤਾਂ ਇਹ ਇੱਕ ਕੰਸੈਪਟ ਆ, ਇਹ ਸਿਧਾਂਤ ਆ, ਪਰ ਜਿਹੜੇ ਲੋਕ, ਜਿਹੜਾ ਸਿਸਟਮ ਖੜ੍ਹਾ ਹੀ ਝੂਠ 'ਤੇ ਹੋਵੇ, ਉਹ ਸਿੱਖਾਂ ਦੇ ਸਿਧਾਂਤਕ ਪੱਖ ਤੋਂ ਵੀ ਬੌਣਾ ਹੋਵੇ, ਸਿੱਖਾਂ ਦੀ ਸੋਵਰਨਟੀ ਨੂੰ ਵੀ ਸਵੀਕਾਰ ਨਾ ਕਰਦਾ ਹੋਵੇ, ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਸਵੀਕਾਰ ਨਾ ਕਰਦਾ ਹੋਵੇ, ਪੰਥ ਪੰਜਾਬ ਦੀ ਹੋਂਦ ਅਤੇ ਸਿੱਖੀਜ਼ਮ ਦੀ ਹੋਂਦ ਨੂੰ ਵੀ ਉਹ ਸਵੀਕਾਰ ਨਾ ਕਰਦਾ ਹੋਵੇ, ਉਹਨਾਂ ਤੋਂ ਉਹਨਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਨਹੀਂ ਹੈ। ਇੱਕ ਗੱਲ ਤਾਂ ਇਹ ਆ। ਦੂਜੀ ਗੱਲ, ਸਰਦਾਰ ਭੁਪਿੰਦਰ ਸਿੰਘ ਜੀ, R C M P commissioner says it's it's important to build relationship with India. ਪਰ ਗਾਹਾਂ ਮੀਡੀਆ ਨੇ ਪੁੱਛਿਆ ਮੀਡੀਆ ਨੇ ਪੁੱਛਿਆ ਕਿ ਤੁਸੀਂ ਇਹ ਕਹਿ ਤਾਂ ਰਹੇ ਹੋ ਵੀ ਜਿਹੜੀ ਇਹ ਇੰਪੋਰਟੈਂਟ ਆ, ਉਹ ਰਿਲੇਸ਼ਨਸ਼ਿਪ ਇੰਡੀਆ ਨਾਲ ਬਣਨੀ ਚਾਹੀਦੀ ਆ, ਪਰ ਨਾਲ ਪੁੱਛਿਆ ਕਿ ਜਿਹੜੀਆਂ ਹੋਮੋਸਾਈਡ ਨੇ, ਮਰਡਰ ਹੋ ਜਾਂਦੇ ਨੇ ਜਾਂ ਐਕਸਟੋਰਸ਼ਨ ਕਾਲਸ ਨੇ, ਕਿ ਉਹ ਘੱਟ ਗਈਆਂ? ਕੀ ਤੁਹਾਨੂੰ ਹੋਰ ਕੋਈ ਸਬੂਤ ਮਿਲੇ ਨੇ? ਜਦ ਕਿ ਇੰਡੀਆ ਦੇ ਨਵੇਂ ਨਿਯੁਕਤ ਕੀਤੇ ਗਏ, ਕੈਨੇਡਾ ਵੱਲੋਂ ਐਕਸੈਪਟ ਕੀਤੇ ਗਏ ਦਿਨੇਸ਼ ਦਿਨੇਸ਼ ਪਟਨਾਇਕ ਨੇ ਦਿੱਤੀ ਇੰਟਰਵਿਊ 'ਚ ਕਿਹਾ ਕਿ ਇਨਫ ਸਬੂਤ ਨਹੀਂ ਸਨ। ਸੋ ਇਹ ਗੱਲਾਂ ਫੈਕਟ ਦੇ ਆਧਾਰ 'ਤੇ ਆਪਾਂ ਕਰ ਰਹੇ ਹਾਂ, ਕੈਨੇਡੀਅਨ ਮੀਡੀਆ ਵਿੱਚ ਛਪੀਆਂ ਖਬਰਾਂ ਦੇ ਆਧਾਰ 'ਤੇ ਗੱਲਬਾਤ ਕਰ ਰਹੇ ਹਾਂ। ਹਾਂਜੀ ਭੁਪਿੰਦਰ ਸਿੰਘ ਜੀ, ਇਹਨਾਂ ਦੋਨਾਂ ਇਸ਼ੂਜ਼ 'ਤੇ ਕੀ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੀ ਤਾਂ ਆਰਸੀਐਮਪੀ ਨੇ, ਦੇਖੋ, as a national security agency ਉਹਨਾਂ ਨੇ ਜਿਹੜਾ ਕੈਨੇਡਾ ਦੇ ਟ੍ਰੇਡ ਰਿਲੇਟਡ ਇਸ਼ੂਸ ਆ ਉਹਦੇ ਉੱਤੇ ਆਪਣੀ ਰਾਏ ਦਿੱਤੀ ਆ ਵੀ ਉਹ ਟ੍ਰੇਡ ਜਿਹੜਾ ਆ ਉਹ ਹਰ ਹਾਲਤ 'ਚ ਹੋਣਾ ਚਾਹੀਦਾ। ਸੋ ਅਸੀਂ ਉਹਦੇ ਨਾਲ ਐਗਰੀ ਕਰਦੇ ਆ, ਟ੍ਰੇਡ ਹੋਣਾ ਚਾਹੀਦਾ, ਪਰ ਔਨ what basis? ਕੀ ਕੋਸੋਵੋ ਦੇ ਵਿੱਚ ਜਦੋਂ ਸਰਬੀ ਯੂਗੋਸਲਾਵੀਆ ਦੇ ਵਿੱਚ ਲੜਾਈ ਚੱਲ ਰਹੀ ਸੀਗੀ, ਕੀ ਉਦੋਂ ਟ੍ਰੇਡ ਪ੍ਰਾਇਓਰਟੀ ਸੀਗੀ? ਹੋਰ ਵੀ ਜਿਹੜੇ ਦੁਨੀਆ ਦੇ ਇਹੋ ਜਿਹੇ ਇਸ਼ੂ ਹੁੰਦੇ, ਉਹ 'ਚ ਇਹ ਆ ਵੀ ਜੇ ਆਰਸੀਐਮਪੀ ਇੱਕ ਦਿਨ ਇਹ ਕਹਿੰਦੀ ਹੈ ਵੀ ਇੱਥੇ ਸਾਡੇ ਮੁਲਕ ਦੇ ਅੰਦਰ ਐਕਸਟੋਰਸ਼ਨ ਤੇ ਜਿਹੜੀਆਂ ਇੰਟੀਮੀਡੇਸ਼ਨਸ ਆ ਉਹ ਇੰਡੀਅਨ ਕੌਂਸੂਲੇਟ ਜਿਹੜੇ ਆ ਉਹ ਕਮਾਂਡ ਐਂਡ ਕੰਟਰੋਲ ਸਟਰਕਚਰ ਬਣ ਕੇ ਕਰਦੇ ਆ, ਤਾਂ ਕੀ ਫਿਰ ਇਹਦਾ ਮਤਲਬ ਇਹ ਹੋਏਗਾ ਕਿ ਕੱਲ੍ਹ ਨੂੰ ਜੇ ਕੋਈ ਹੋਰ ਵੀ ਮੁਲਕ ਇਸ ਤਰ੍ਹਾਂ ਕਰੇਗਾ, ਫੋਰ ਐਗਜ਼ਾਮਪਲ ਪਾਕਿਸਤਾਨ ਜਾਂ ਕੋਈ ਹੋਰ ਮੁਲਕ ਕਰੇ, ਤਾਂ ਫਿਰ ਉਸੇ ਤਰ੍ਹਾਂ ਐਕਸੈਪਸ਼ਨ ਦਿੱਤੀ ਜਾਏਗੀ? ਤੀਸਰੀ ਗੱਲ, ਮੈਂ ਅੱਜ ਸੀਸੀਐਸ ਦੇ ਰਿਟਾਇਰਡ ਜਿਹੜੇ ਚੀਫ ਆ ਉਹਨਾਂ ਦੀ ਗੱਲਬਾਤ ਵੀ ਸੁਣ ਰਿਹਾ ਸੀ। ਉਹਨਾਂ ਦੇ ਕਹਿਣ ਮੁਤਾਬਕ ਭਾਰਤ ਓਪਨਲੀ ਤੇ ਐਡਮਿਟ ਨਹੀਂ ਕਰ ਸਕੇਗਾ, ਬੇਸ਼ੱਕ ਉਹਨਾਂ ਨੇ ਇੱਕ ਬੰਦੇ ਨੂੰ ਬੱਕਰੀ ਬਣਾਤਾ ਉੱਥੇ ਯਾਦਵ ਨੂੰ, ਪਰ ਮੈਂ ਸਮਝਦਾ ਵੀ ਇਹ ਬੜੀ ਵੱਡੀ ਗੱਲ ਆ ਜੇ ਇਹ ਇੰਨੀ ਓਪਨਲੀ ਪ੍ਰਾਈਮ ਮਿਨਿਸਟਰ ਨੇ ਕਹਿਤੀ ਔਰ ਮੀਡੀਆ ਦੇ ਵਿੱਚ ਚੌਦਾਂ ਅਕਤੂਬਰ ਨੂੰ ਆਰਸੀਐਮਪੀ ਨੇ ਕਹੀ, ਸੋ ਦੇ ਮਾਈਟ ਜੋ ਮਰਜ਼ੀ ਉਹ ਆਈ ਏਬਲ ਟੂ ਇਹਨੂੰ ਅਨਵਾਈਂਡ ਨਹੀਂ ਕਰ ਸਕਣਗੇ। ਜਿਹੜੀ ਹੁਣ ਇੰਨੀ ਜ਼ਿਆਦੀ ਉਹ ਗੱਲਬਾਤ ਲੋਕਾਂ ਦੇ ਵਿੱਚ ਸਾਹਮਣੇ ਆ ਚੁੱਕੀ ਹੈ ਸੁਖਦੇਵ ਭਾਜੀ, ਵੀ ਇਹਦੇ ਤੋਂ ਪਿੱਛੇ ਜਾਣਾ ਮੈਨੂੰ ਲੱਗਦਾ ਲੀਗਲੀ ਵੀ ਹੋਏਗਾ ਇਹ ਪ੍ਰੈਸੀਡੈਂਟ ਸੈੱਟ ਵੀ ਇਸ ਤਰ੍ਹਾਂ ਹੋ ਜਾਂਦਾ। ਕੱਲ੍ਹ ਨੂੰ ਚੀਨ ਕੁਝ ਕਰੇ ਤੇ ਉਹ ਫਿਰ ਉਸ ਤੋਂ ਬਾਅਦ ਆਰਸੀਐਮਪੀ ਕਹਿ ਦੇਵੇ ਹੁਣ ਸਾਰਾ ਕੁਝ ਠੀਕ ਹੈ, ਟ੍ਰੇਡ ਹੋਣਾ ਚਾਹੀਦਾ।
ਹਾਂਜੀ ਹਾਂਜੀ
ਸੋ ਕੋਈ ਨਾ ਕੋਈ ਤਾਂ ਭਾਰਤ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਬੋਲੇਗਾ। ਇਹ ਜਿਹੜੇ ਰਿਟਾਇਰਡ ਚੀਫਸ ਆ ਉਹਨਾਂ ਨੇ ਵੀ ਕਿਹਾ, ਬੇਸ਼ੱਕ ਉਹ ਬੰਦੀ ਕਿ ਇੱਕ ਬੰਦੇ ਦੀ ਬਲੀ ਚੜਾ ਦੇਵੇ ਜਾਂ ਕੁਛ ਕਰ ਦੇਵੇ, ਔਰ ਇਹਦੇ ਪ੍ਰੈਸ਼ਰ ਕਿੱਦਾਂ ਮੇਨਟੇਨ ਕਰਨਾ ਹੈ ਇਹ ਸਿੱਖ ਆਰਗੇਨਾਈਜੇਸ਼ਨਸ ਨੂੰ, ਸਿੱਖ ਮੀਡੀਆ ਤੇ ਡਿਪੈਂਡ ਕਰਦਾ ਲਾਈਫ ਐਂਡ ਪ੍ਰਾਪਰਟੀ ਲਈ ਕਿੰਨਾ ਕੁ ਪ੍ਰੈਸ਼ਰ ਮੇਨਟੇਨ।
ਹਾਂ, ਬਿਲਕੁਲ ਬਿਲਕੁਲ ਜੀ। ਤੋ ਸਰਦਾਰ ਭੁਪਿੰਦਰ ਸਿੰਘ ਜੀ, ਕੈਨੇਡਾ ਦੇ ਸਾਬਕਾ ਸਿਕਿਉਰਿਟੀ ਐਡਵਾਈਜ਼ਰ ਨੂੰ ਉਹਨਾਂ ਨੇ ਮੀਡੀਆ 'ਚ ਗੱਲ ਕੀ ਕਿ ਅਜੀਤ ਡੋਵਾਲ ਜਿਹੜਾ ਕਿ ਸਿਕਿਉਰਿਟੀ ਐਡਵਾਈਜ਼ਰ ਹੈ, ਉਹ ਪ੍ਰੈਸ ਕਰ ਰਹੇ ਸੀ ਕਿ ਸਾਨੂੰ ਤੁਸੀਂ ਆਹ ਜਿਹੜੇ ਕੈਨੇਡਾ ਵਿੱਚ ਖਾਲਿਸਤਾਨ ਦੀ ਗੱਲ ਕਰਦੇ, ਇਹਨਾਂ ਨੂੰ ਤੁਸੀਂ ਰੋਕੋ, ਇਹਨਾਂ ਨੂੰ ਅਰੈਸਟ ਕਰੋ, ਜਿੱਦਾਂ ਇੰਡੀਆ 'ਚ ਕੀਤੇ ਜਾ ਰਹੇ ਨੇ। ਹਾਂਜੀ, ਫਾਰ ਐਗਜ਼ਾਮਪਲ ਅੱਤਵਾਦੀ ਵੀ ਕਹਿ ਦਿੰਦੇ ਨੇ। ਉਹਨਾਂ ਨੂੰ ਕਹਿੰਦੇ ਕਹਿਣਾ ਪਿਆ ਕਿ ਸਾਡੇ ਤਾਂ ਕੈਨੇਡਾ ਵਿੱਚ ਜਿਹੜੇ ਬਲੋਕ ਵਾਲੇ ਨੇ, ਮੈਂਬਰ ਪਾਰਲੀਮੈਂਟ ਬੈਠੇ ਨੇ, ਸਾਡਾ ਸਿਸਟਮ ਜਿਹੜਾ ਲੋਕਾਂ ਨੂੰ ਗੱਲਬਾਤ ਕਰਨ ਦੀ, ਪ੍ਰੋਟੈਸਟ ਕਰਨ ਦੀ ਆਗਿਆ ਦਿੰਦਾ, freedom of freedom of expression ਹੈ। ਹੁਣ ਇੱਕ ਤਾਂ ਇਸ਼ੂ ਹੈ, ਦੂਜਾ ਇੱਕ ਪਾਸੇ ਕੈਨੇਡਾ ਦੀ ਸਰਕਾਰ, ਕੈਨੇਡਾ ਦੇ ਲੋਕ ਇਨਕਲੂਡਡ ਰਸ਼ੀਆ, ਯੂਰਪ ਦੇ ਦੇਸ਼ ਜਿਹੜੇ ਯੂਕਰੇਨ ਦੇ ਖਿਲਾਫ ਰਸ਼ੀਆ ਦੀ ਵਾਰ ਹੈ, ਰਸ਼ੀਆ ਦੇ ਖਿਲਾਫ ਨੇ। ਇੰਡੀਆ ਰਸ਼ੀਅਨ ਆਇਲ ਖਰੀਦ ਕੇ ਯੂਕਰੇਨ ਦੀ ਵਾਰ ਨੂੰ ਹੋਰ ਵਧਾ ਰਿਹਾ, ਉਹ ਯੂਕਰੇਨ ਦੇ ਲੋਕਾਂ ਦੇ ਖਿਲਾਫ ਭੁਗਤ ਰਿਹਾ, ਉੱਥੇ ਵੀ ਸਵਾਲ ਨਹੀਂ ਕੀਤੇ ਜਾਂਦੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇੱਕ ਦੋ ਮਿੰਟਾਂ, ਉਸ ਤੋਂ ਬਾਅਦ ਆਪਾਂ ਸਮਾਪਤੀ ਕਰੀਏ। ਹਾਂਜੀ,
ਮੈਂ ਗੱਲ ਕਹਿ ਦੇਵਾਂ ਪਹਿਲਾਂ ਆਪਣੇ ਮੇਨ ਪ੍ਰੋਗਰਾਮ ਦੇ ਵਿੱਚ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਧਿਆਨ 'ਚ ਨਹੀਂ ਰਹੀ, ਉਹ ਇਹ ਆ ਵੀ ਰੈਲੀ ਆ ਪੱਚੀ ਨੂੰ ਗ੍ਰੇਟਰ ਪੰਜਾਬ ਪਲਾਜ਼ੇ ਤੋਂ ਲੈ ਕੇ ਜਿਹੜੀ ਆ ਰੈਲੀ ਕੱਢਣੀ ਜਾਣੀ ਆ, ਪੰਥਕ ਆਰਗੇਨਾਈਜੇਸ਼ਨ ਸਾਰੇ ਇਕੱਠੇ ਹੋ ਕੇ ਕੱਢ ਰਹੇ ਆ, ਤੁਸੀਂ ਜ਼ਰੂਰ ਉੱਥੇ ਯੋਗਦਾਨ ਪਾਓ।
ਹਾਂ ਹਾਂ
ਤੇ ਸਾਨੂੰ ਮੈਸੇਜ ਆਇਆ ਵੀ ਉਹ ਰੈਲੀ ਜਿਹੜੀ ਆ ਸਿੱਖਾਂ ਵੱਲੋਂ ਕੱਢੀ ਜਾ ਰਹੀ ਆ ਆਪਣੇ ਗ੍ਰੇਟਰ ਪੰਜਾਬ ਪਲਾਜ਼ੇ ਤੋਂ ਬਾਰਾਂ ਵਜੇ ਦੁਪਹਿਰ ਨੂੰ ਪੱਚੀ ਤਰੀਕ ਨੂੰ। ਸੋ ਜਿੰਨੇ ਵੀ ਵੀਰ ਸਟੂਡੈਂਟ ਵੀ ਨੇ ਉਹਦੇ 'ਚ ਜ਼ਰੂਰ ਜਾਣ।
ਹੂੰ ਹੂੰ ਹੂੰ
ਜਿਹੜੀ ਗੱਲ ਤੁਸੀਂ ਆਪਣਾ ਸਵਾਲ ਭਾਜੀ ਜੇ ਰਿਪੀਟ ਕਰ ਮੈਂ
ਸਵਾਲ ਸੀਗਾ ਇੱਕ ਤਾਂ ਜਿਵੇਂ ਕੈਨੇਡਾ ਦੀ ਸਿਕਿਉਰਿਟੀ ਐਡਵਾਈਜ਼ਰ ਨੂੰ ਗੱਲ ਕਹਿਣੀ ਪਈ ਸੀ ਵੀ ਜਿੱਦਾਂ ਇੰਡੀਆ ਵੱਲੋਂ ਇੰਡੀਆ ਦੇ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਨੇ ਕਿਹਾ ਕਿ ਖਾਲਿਸਤਾਨ ਨੇ ਰੋਕੋ, ਜਿਵੇਂ ਪ੍ਰੋਟੈਸਟ ਕਰਨ ਦੀ ਗੱਲ ਆਉਂਦੀ ਆ, ਉਹ ਕਹਿੰਦੇ ਸਾਡੇ ਤਾਂ ਮੈਂਬਰ ਪਾਰਲੀਮੈਂਟ ਨੇ ਬਲੋਕ ਵਾਲੇ, ਇੱਥੇ ਕਰਨ ਦਾ ਹੱਕ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਕਦੇ ਗੱਲਬਾਤ। ਦੂਜੀ ਗੱਲਬਾਤ ਆਪਾਂ ਜਿਵੇਂ ਕੀਤੀ ਸੀ ਕਿ ਰਸ਼ੀਅਨ ਆਇਲ ਇੰਡੀਆ ਵੱਲੋਂ ਖਰੀਦਿਆ ਜਾ ਰਿਹਾ, ਕੈਨੇਡਾ ਵੱਲੋਂ ਕਿੰਨੀ ਮਦਦ ਕੀਤੀ ਗਈ, ਕੈਨੇਡਾ ਨੇ ਕਿਸ ਤਰ੍ਹਾਂ ਸਟੈਂਡ ਲਿਆ ਰਸ਼ੀਆ ਆਪਣੇ ਯੂਕਰੇਨ ਦੇ ਹੱਕ ਵਿੱਚ, ਰਸ਼ੀਆ ਦੇ ਖਿਲਾਫ। ਸੋ ਇਹ ਸਵਾਲ ਵੀ ਮੀਡੀਏ ਵੱਲੋਂ ਨਹੀਂ ਪੁੱਛਿਆ ਜਾਂਦਾ ਵੀ ਇੰਡੀਆ ਤਾਂ ਰਸ਼ੀਆ ਤੋਂ ਆਇਲ ਖਰੀਦ ਰਿਹਾ ਯੂਕਰੇਨ ਦੇ ਖਿਲਾਫ, ਦੂਜੇ ਪਾਸੇ ਟਰਾਂਸਨੈਸ਼ਨਲ ਆਪਰੇਸ਼ਨ ਵੀ ਕਰ ਰਿਹਾ। ਦੋ ਸਵਾਲ ਇਕੱਠੇ ਹੋ ਗਏ ਨਾ।
ਬਹੁਤ ਵੱਡੀ ਗੱਲ ਆ, ਜਿਸ ਤਰ੍ਹਾਂ ਲੋਕ ਕਹਿਣਗੇ ਕਿ ਦੋ ਗੱਲਾਂ ਆਪਾਂ ਇੱਕੋ ਪ੍ਰੋਗਰਾਮ 'ਚ ਕਰ ਰਹੇ ਹਾਂ, ਤੁਹਾਡੀ ਇਜਾਜ਼ਤ ਨਾਲ ਗੱਲ ਦੱਸਣੀ ਚਾਹੁੰਦਾ ਕਿ ਜਿਹੜਾ ਭਾਰਤ ਨੇ ਇਹ ਵੀ ਕਿਹਾ ਕਿ ਮੈਂ ਰੁਪਈਏ 'ਚ ਪੇਮੈਂਟ ਕਰ ਦਿੰਦਾ, ਉਹ ਦੂਸਰਾ ਮੁਲਕ ਜਿਹੜੇ ਉਹ ਰੁਪਈਏ ਵੱਟੇ ਅਮਰੀਕਾ ਤੋਂ ਡਾਲਰ ਲੈ ਲਵੇ।
ਹਾਂ ਹਾਂ
ਸੋ ਭਾਰਤ ਜਿਹੜਾ ਆ ਉਹ ਇਸ ਹਾਲਾਤ ਵਿੱਚ ਲੱਗ ਰਿਹਾ ਮੈਨੂੰ ਵੀ ਉਹ ਹੁਣ ਕੜਿੱਕੀ 'ਚ ਇਸ ਤਰ੍ਹਾਂ ਦਾ ਫਸਿਆ ਕਿ ਰੂਸ ਵੀ ਉਹਨੂੰ ਛੱਡ ਨਹੀਂ ਰਿਹਾ, ਜਿਹੜੀ ਅਠੱਤੀ ਚਾਲੀ ਪਰਸੈਂਟ ਇੱਕ ਪਰਸੈਂਟ ਤੋਂ ਚਾਲੀ ਪਰਸੈਂਟ ਤੇਲ ਜਿਹੜਾ ਲੈਣਾ ਸ਼ੁਰੂ ਕਰ ਦਿੱਤਾ, ਜਿਹੜਾ ਕਿ ਮਿਡਲ ਈਸਟ ਕੰਟਰੀਆਂ ਤੋਂ ਲਿਆ ਜਾ ਰਿਹਾ ਸੀਗਾ। ਉਹਨਾਂ ਦੇ ਉੱਪਰ ਜਿਹੜੀ ਈਰਾਨ ਦੀ ਸੈਂਕਸ਼ਨ ਸੀ, ਈਰਾਨ ਵੀ ਬਲੈਕ ਦਾ ਚਾਲੀ ਬਿਲੀਅਨ ਦਾ ਤੇਲ ਵੇਚਦਾ ਸਾਲ ਸਾਲ ਦਾ। ਇਹ ਕਿੱਦਾਂ ਕੀਤਾ ਜਾਂਦਾ? ਇਹ ਜਹਾਜ਼ ਸਮੁੰਦਰਾਂ ਦੇ ਅੰਦਰ ਜਾਂਦੇ ਆ, ਉਹਨਾਂ ਦੀ ਓਨਰਸ਼ਿਪ ਚੇਂਜ ਹੁੰਦੀ ਆ, ਉਹਨਾਂ ਦੇ ਫਲੈਗ ਚੇਂਜ ਹੁੰਦੇ ਆ, ਉਹਨਾਂ ਦੇ ਮੈਨੀਫੈਸਟ ਚੇਂਜ ਹੁੰਦੇ ਆ, ਪਰ ਉਹ ਜਿਹੜਾ ਤੇਲ ਈਰਾਨ ਦਾ, ਉਹ ਜਿਹੜਾ ਟੋਟਲ ਤੇਲ ਵਿਕ ਰਿਹਾ, ਕਿਉਂਕਿ ਉਹ ਚੋਰੀ ਵੇਚਿਆ ਜਾਂਦਾ ਤੇ ਘੱਟ ਰੇਟ ਤੇ ਵੇਚਿਆ ਜਾਂਦਾ, ਉਹਦਾ ਅਸਰ ਨਹੀਂ ਪੈਂਦਾ ਮਾਰਕੀਟ ਦੇ ਵਿੱਚ, ਕਿਉਂਕਿ ਨਹੀਂ ਤਾਂ ਈਰਾਨ ਦਾ ਤੇਲ ਜਦੋਂ ਵਿੱਚ ਆਏਗਾ ਤਾਂ ਤੇਲ ਦਾ ਮੁੱਲ ਡਿੱਗੇਗਾ। ਸੋ ਇਹ ਬੜੇ ਤਰੀਕੇ ਦੇ ਨਾਲ ਸੈਂਕਸ਼ਨਾਂ ਸੂੰਕਸ਼ਨਾਂ ਲਾ ਕੇ ਤੇਲ ਦਾ ਪ੍ਰਾਈਜ਼ ਮੇਨਟੇਨ ਕੀਤਾ ਜਾਂਦਾ। ਜਿੱਦਾਂ ਹੁਣ ਗੋਲਡ ਦਾ ਪ੍ਰਾਈਜ਼ ਜਿਹੜਾ ਚੀਨ ਵਧਾਉਣਾ ਚਾਹੁੰਦਾ ਤੇ ਅਮਰੀਕਾ ਨੇ ਉਹ ਸਿੱਟਿਆ ਪਿੱਛੇ ਤੁਸੀਂ ਦੇਖਿਆ, ਇਕਨੋਮਿਕਸ ਦੀ ਸਾਰੀ ਗੱਲਬਾਤ ਆ।
ਹਾਂ
ਜਿਹੜਾ ਭਾਰਤ ਨੇ ਚਲਾਕੀ ਮਾਰੀ ਆ, ਜਿਹੜੇ ਭਾਰਤ ਹੁਣ ਮਹਿੰਗਾ ਤੇਲ ਜਦੋਂ ਲਏਗਾ, ਸਾਡੇ ਸਰੋਤੇ ਜ਼ਰੂਰ ਯਾਦ ਰੱਖਣ ਕਿ ਭਾਰਤ ਦੇ ਵਿੱਚ ਹੁਣ ਮਹਿੰਗਾਈ ਬਹੁਤ ਵਧੇਗੀ, ਕਿਉਂਕਿ ਭਾਰਤ ਦਾ ਤੇਲ ਰੂਸ ਦੇ ਤੇਲ ਜਿਹੜਾ ਆ ਉਹ ਬਹੁਤ ਘੱਟ ਰੇਟ ਤੇ ਸੈਂਕਸ਼ਨਾਂ ਕਾਰਨ ਜਾ ਰਿਹਾ ਸੀਗਾ। ਔਰ ਕਿਸ ਤਰ੍ਹਾਂ ਦੇ ਨਾਲ ਭਾਰਤ ਜਿਹੜਾ ਖੁਦ ਤੇਲ ਲੈ ਕੇ ਤੇ ਯੂਰਪ ਸਾਰੇ ਨੂੰ ਤੇਲ ਵੇਚ ਰਿਹਾ ਸੀ, ਇਹ ਕਿੱਦਾਂ ਹੋ ਸਕਦਾ? ਇਹ ਗੱਲ ਰੂਸ ਨੇ ਕਿੱਦਾਂ ਅਲਾਉ ਕੀਤੀ? ਸੋ ਇਹਦੇ ਉੱਤੇ ਵੀ ਸੋਚਣਾ ਪਏਗਾ। ਇਹ ਵੀ ਸੋਚਣਾ ਪਏਗਾ ਕਿ ਜਿਹੜੀ ਇਹ ਕੰਟਰੀਆਂ ਨੇ ਰੂਸ ਤੇ ਜਿਹੜੀਆਂ ਸੈਂਕਸ਼ਨਾਂ ਲਾਈਆਂ ਸੀ ਭਾਰਤ ਦੇ ਰਾਹੀਂ, ਉਹ ਸਰਕਮਵੈਂਟ ਕਿੱਦਾਂ ਹੋਈਆਂ, ਔਰ ਕੱਲ੍ਹ ਜਿਹੜੀਆਂ ਸੈਂਕਸ਼ਨਾਂ ਲੱਗੀਆਂ, ਹੁਣ ਭਾਰਤ ਜਿਹੜਾ ਤੇਲ ਲਊਗਾ ਰੂਸ ਤੋਂ, ਉਹ ਇੰਨੀਆਂ ਸਟ੍ਰਿਕਟ ਸੈਂਕਸ਼ਨਾਂ ਆ ਕਿ ਭਾਰਤ ਦੇ ਨਾਂ ਦੇ ਬਰਾਬਰ ਤੇਲ ਲੈਣਾ ਪਏਗਾ, ਜਾਣੀ ਭਾਰਤ ਤੇਲ ਨਹੀਂ ਲੈ ਸਕੇਗਾ, ਕਿਉਂਕਿ ਕੱਲ੍ਹ ਜਿਹੜੀਆਂ ਸੈਂਕਸ਼ਨਾਂ, ਵੈਸੇ ਮੇਰਾ ਖਿਆਲ ਉਹਨਾਂ ਦਾ ਨਾਂ ਆ, ਉਹਦੇ ਨਾਲ ਜਿਹੜੀ ਆ ਗੱਲਬਾਤ ਇਸ ਤਰ੍ਹਾਂ ਦੀ ਹੋ ਜਾਏਗੀ। ਇੱਕ ਗੱਲ ਮੈਂ ਤੁਹਾਡੀ ਗੱਲ 'ਚ ਐਡ ਕਰ ਦੇਵਾਂ, ਜਿਹੜੀ ਸੀਸਿਸ ਦੇ ਚੀਫ ਗੱਲ ਕਹਿ ਰਹੇ ਸੀਗੇ, ਬਿਲਕੁਲ ਸਹੀ ਕਿਹਾ ਤੁਸੀਂ, ਉਹਨਾਂ ਨੇ ਜਿਹੜੀ ਗੱਲ ਕਹੀ ਸੀਗੀ, ਪਰ ਇੱਕ ਗੱਲ ਆ, ਉਹਨਾਂ ਨੇ ਇਹ ਕਿਹਾ ਸੀਗਾ, ਮੇਰੇ ਖਿਆਲ ਤੁਸੀਂ ਦੱਸ ਰਹੇ ਸੀਗੇ ਕੋਈ ਗੱਲ ਕਿ ਉਹਨਾਂ ਨੇ ਕਿਹਾ ਕਿ ਚੀਫ ਨੂੰ ਕਿ
ਸਿਕਿਉਰਿਟੀ ਐਡਵਾਈਜ਼ਰ ਨੇ ਕਿਹਾ ਸੀ ਅਜੀਤ ਡੋਵਾਲ ਨੂੰ ਕਿ ਸਾਡੇ ਤਾਂ ਮੈਂਬਰ ਪਾਰਲੀਮੈਂਟ ਬਲਾਕ ਵਾਲੇ ਨੇ, ਤੁਸੀਂ ਖਾਲਿਸਤਾਨੀਆਂ ਨੂੰ ਪ੍ਰੋਟੈਸਟ ਕਰਨ ਤੇ ਖਾਲਿਸਤਾਨੀਆਂ ਦੀ ਗੱਲ ਕਰਨ ਨੂੰ ਰੋਕਣ ਨੂੰ ਸਾਨੂੰ ਕਹਿ ਰਹੇ ਨੇ।
ਬਿਲਕੁਲ, ਤੇ ਉਹ ਸਿਕਿਉਰਿਟੀ ਚੀਫ ਨੇ ਕਿਹਾ ਜਦੋਂ ਅਸੀਂ ਸਬੂਤ ਪੁੱਛਦੇ ਹਾਂ ਤਾਂ ਸਬੂਤ ਸਾਨੂੰ ਅਖਬਾਰਾਂ ਦੀਆਂ ਕਟਿੰਗਾਂ ਪੇਸ਼ ਕਰਦੀ ਆ ਭਾਰਤ ਦੀ ਏਜੰਸੀ, ਕਿ ਜਿਹੜਾ ਭਾਰਤ ਦਾ ਮੀਡੀਆ ਆ ਉਹਦਾ ਵੀ ਸਟੈਂਡਰਡ ਬਹੁਤ ਲੋ ਆ।
ਹੂੰ
ਉਹ ਕਹਿੰਦੇ ਆ ਕਿ ਉਹ ਮੀਡੀਆ ਦੇ ਵਿੱਚ ਲੱਗੀਆਂ ਖਬਰਾਂ ਉਹਨਾਂ ਦੀ ਲੈਜੀਟੀਮੇਸੀ ਬੈਕਡ ਐਵੀਡੈਂਸ ਹੈਗੀ ਕਿ ਹੀਅਰਸੇ ਆ। ਭਾਰਤ ਇਹ ਕਹਿਣਾ ਚਾਹ ਰਿਹਾ ਵੀ ਜੋ ਮੈਂ ਅਖਬਾਰਾਂ 'ਚ ਜਿਹੜੀ ਫਲਾਇਰ ਟਾਈਪ ਪੇਪਰ ਆ, ਉਹਦੇ 'ਚ ਜਿਹੜੀ ਗੱਲ ਵੀ ਲਿਖਦਾ ਆ, ਤੁਸੀਂ ਉਹਨੂੰ ਕਾਨੂੰਨ ਦਾ ਮੰਨ ਕੇ ਆਪਣੀ ਕੈਨੇਡਾ ਦੀਆਂ ਕੋਰਟਾਂ ਦੇ ਵਿੱਚ ਉਹਨੂੰ ਸਬਮਿਟ ਕਰ ਲਓ ਤੇ ਜਿਹੜੇ ਸਿੱਖ ਆ ਇਹਨਾਂ ਦੇ ਡਾਂਗ ਸੋਟਾ ਕਰਕੇ ਇਹਨਾਂ ਨੂੰ ਅੰਦਰ ਕਰ ਦਿਓ, ਜਿੱਦਾਂ ਮੈਂ ਕਰਦਾ।
ਹੂੰ ਹੂੰ
ਸੋ ਜਿਹੜੀ ਇਹ ਗੱਲਬਾਤ ਹੈ ਨਾ, ਇਹ ਬਹੁਤ ਵੱਡੀ ਗੱਲ ਉਹਨਾਂ ਨੇ ਕਹਿ ਦਿੱਤੀ ਕਿ ਨਾ ਭਾਰਤ ਦੀ ਪ੍ਰੈਸ ਫ੍ਰੀ ਆ ਤੇ ਨਾ ਭਾਰਤ ਦੀ ਜੁਡੀਸ਼ਰੀ ਜਿਹੜੀ ਆ ਉਹ ਅਪ ਟੂ the mark ਆ। ਮੈਂ ਸਮਝਦਾ ਔਨ ਰਿਕਾਰਡ ਜਿਹੜਾ ਰਿਟਾਇਰਡ ਇੰਟੈਲੀਜੈਂਸ ਅਫਸਰ ਵੱਲੋਂ ਕਹਿਣਾ, I think that's a big deal ਭਾਜੀ।
ਜੀ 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 ਬਹੁਤ ਧੰਨਵਾਦ ਸਰਦਾਰ ਭੁਪਿੰਦਰ ਸਿੰਘ ਜੀ, ਅੱਜ ਦੀ ਆਵਾਜ਼ ਦੇ ਸਰੋਤਿਆਂ ਦੇ ਨਾਲ ਸਾਂਝ ਪਾਉਣ ਲਈ। ਆਪਾਂ ਫਿਰ ਵੀ ਮਿਲਦੇ ਹਾਂ, ਗੱਲਬਾਤ ਕਰਦੇ ਰਹਾਂਗੇ ਤੇ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।